ਨਮਸਕਾਰ, will TV ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਦਿੱਲੀ ਦੀ, ਕਿਉਂਕਿ ਦਿੱਲੀ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ, ਉਸ ਨੂੰ ਲੈ ਕੇ ਬਹੁਤ ਸਾਰੇ ਲੋਕ ਅੱਠ ਫਰਵਰੀ ਤੋਂ ਬਾਅਦ ਇੰਤਜ਼ਾਰ ਕਰ ਰਹੇ ਸੀ। ਹਾਲਾਂਕਿ ਭਾਜਪਾ ਦੇ ਵੱਲੋਂ ਇਹ ਇੰਤਜ਼ਾਰ ਲੰਬਾ ਜ਼ਰੂਰ ਕਰਵਾ ਦਿੱਤਾ ਗਿਆ, ਪਰ ਇਹ ਇੰਤਜ਼ਾਰ ਹੁਣ ਭਲਕੇ ਖਤਮ ਹੋ ਜਾਏਗਾ, ਯਾਨੀ ਕਿ ਵੀਹ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਭਾਜਪਾ ਦੇ ਵੱਲੋਂ ਪਿਛਲੇ ਦੋ ਤਿੰਨ ਦਿਨਾਂ ਤੋਂ ਉੱਥੇ ਟੈਂਟ ਲੱਗ ਰਹੇ ਨੇ, ਬੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਲੱਖਾਂ ਲੋਕ ਉਸ ਸ਼ਪਥ ਗ੍ਰਹਿਣ ਜਿਹੜਾ ਸਮਾਗਮ ਹੈ ਉਹਦੇ ਵਿੱਚ ਸ਼ਾਮਲ ਹੋਣ ਦੀ ਉਮੀਦ ਜਿਹੜੀ ਆ ਜਤਾਈ ਜਾ ਰਹੀ ਹੈ, ਕਿਉਂਕਿ ਅੱਜ ਅੱਜ ਇਸ ਨਾਮ ਦੇ ਉੱਤੇ ਮੋਹਰ ਲੱਗੇਗੀ ਕਿ ਦਿੱਲੀ ਦੇ ਵਿੱਚ ਭਾਜਪਾ ਦੇ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ, ਕਿਉਂਕਿ ਅੱਜ ਭਾਜਪਾ ਦੀ ਵਿਧਾਇਕ ਦਲ ਦੀ ਬੈਠਕ ਹੋਣ ਜਾ ਰਹੀ ਹੈ ਦਿੱਲੀ ਦੇ ਵਿੱਚ ਔਰ ਉਸ ਬੈਠਕ ਤੋਂ ਬਾਅਦ ਇਹ ਸਾਹਮਣੇ ਆਏਗਾ ਕਿ ਕੌਣ ਮੁੱਖ ਮੰਤਰੀ ਦਾ ਚਿਹਰਾ ਹੋਏਗਾ। ਕੁਝ ਛੇ ਸੱਤ ਨਾਮ ਜਿਹੜੇ ਮੀਡੀਆ ਦੇ ਵਿੱਚ ਘੁੰਮ ਰਹੇ ਨੇ, ਪਰ ਭਾਜਪਾ ਦੇ ਵੱਲੋਂ ਕਿਸੇ ਦੇ ਨਾਮ ਦੇ ਉੱਤੇ ਮੋਹਰ ਲਗਾਈ ਜਾਏਗੀ ਉਹ ਸ਼ਾਇਦ ਦੋ ਵਿਅਕਤੀਆਂ ਨੂੰ ਛੱਡ ਕੇ, ਪ੍ਰਧਾਨ ਮੰਤਰੀ ਮੋਦੀ ਔਰ ਅਮਿਤ ਸ਼ਾਹ ਤੋਂ ਇਲਾਵਾ ਸ਼ਾਇਦ ਹੀ ਕਿਸੇ ਤੀਸਰੇ ਬੰਦੇ ਨੂੰ ਇਸ ਦੇ ਬਾਰੇ ਪਤਾ ਹੋਵੇ ਕਿ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਏਗਾ। ਸੋ ਇਸ ਨੂੰ ਲੈ ਕੇ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਅੱਜ ਵਿਧਾਇਕ ਦਲ ਦੀ ਬੈਠਕ ਦੇ ਵਿੱਚ ਇਹ ਸਾਰਾ ਕੁਝ ਸਪਸ਼ਟ ਹੋ ਜਾਏਗਾ ਔਰ ਇਸ ਸ਼ਪਥ ਗ੍ਰਹਿਣ ਸਮਾਰੋਹ ਦੇ ਵਿੱਚ ਖਾਸ ਕੀ ਰਹਿਣ ਵਾਲਾ ਹੈ। ਬੀਤੇ ਕੱਲ, ਮਾਫ ਕਰਨਾ, ਭਲਕੇ ਇਹ ਜਿਹੜੀ ਸਾਰੀ ਸੈਰਾਮਨੀ ਹੋਏਗੀ ਇਹ ਰਾਮਲੀਲਾ ਮੈਦਾਨ ਦੇ ਵਿੱਚ ਸਵੇਰੇ ਗਿਆਰਾਂ ਵਜੇ ਹੋਏਗੀ ਔਰ ਇਹਦੇ ਵਿੱਚ ਇੱਕੀ ਸੂਬਿਆਂ ਦੇ ਮੁੱਖ ਮੰਤਰੀ ਔਰ ਉਪ ਮੁੱਖ ਮੰਤਰੀ ਸ਼ਾਮਲ ਹੋਣਗੇ, ਹਿੱਸਾ ਲੈਣਗੇ ਔਰ ਲੱਖਾਂ ਲੋਕਾਂ ਦੇ ਸ਼ਾਮਲ ਹੋਣ ਦੀ ਉਮੀਦ ਜਿਹੜੀ ਜਤਾਈ ਜਾ ਰਹੀ ਹੈ, ਜਿਸ ਤਰੀਕੇ ਦੇ ਨਾਲ ਤਿਆਰੀਆਂ ਭਾਜਪਾ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਔਰ ਇਸ ਦੇ ਵਿੱਚ ਰੇਸ ਦੇ ਵਿੱਚ ਛੇ ਨਾਮਾਂ ਦਾ ਜ਼ਿਕਰ ਕੀਤਾ ਗਿਆ। ਜੇਕਰ ਛੇ ਨਾਮ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤੇ ਇਹ ਛੇ ਦੇ ਛੇ ਨਾਮ ਅੜਤਾਲੀ ਜਿਹੜੇ, ਜਾਣੀ ਕਿ ਸੱਤਰ ਸੀਟਾਂ ਸੀ ਵਿਧਾਨ ਸਭਾ ਦੀਆਂ, ਜਿਹਦੇ ਵਿੱਚੋਂ ਅੜਤਾਲੀ ਐਮਐਲਏ ਭਾਜਪਾ ਦੇ ਜਿੱਤੇ ਨੇ। ਔਰ ਭਾਜਪਾ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ, ਉਹਨਾਂ ਦੇ ਰਾਸ਼ਟਰੀ ਪ੍ਰਧਾਨ ਜਿਹੜੇ ਨੇ ਜੇਪੀ ਨੱਡਾ, ਉਹਨਾਂ ਨੇ ਕਿਹਾ ਸੀ ਕਿ ਸਾਡੇ ਜਿੱਤੇ ਹੋਏ ਕੈਂਡੀਡੇਟ ਜਿਹੜੇ ਐਮਐਲਏਜ਼ ਹੋਣਗੇ ਉਹਨਾਂ ਦੇ ਵਿੱਚੋਂ ਹੀ ਮੁੱਖ ਮੰਤਰੀ ਦਾ ਚਿਹਰਾ ਹੋਏਗਾ। ਔਰ ਉਹਨਾਂ ਅੜਤਾਲੀਆਂ ਦੇ ਵਿੱਚੋਂ ਜਿੱਤੇ ਹੋਏ ਵਿਧਾਇਕਾਂ ਦੇ ਵਿੱਚੋਂ ਜਿਹੜੇ ਛੇ ਨਾਮ ਸਭ ਤੋਂ ਜ਼ਿਆਦਾ ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਉਹਨਾਂ ਦੇ ਵਿੱਚ ਸਭ ਤੋਂ ਮੋਹਰੇ ਨੇ ਰਵਿੰਦਰ ਇੰਦਰਜਾਰ ਇੰਦਰਰਾਜ ਸਿੰਘ, ਸ਼ਿਖਾ ਰਾਏ, ਪ੍ਰਵੇਸ਼ ਵਰਮਾ, ਵਿਜੇਂਦਰ ਗੁਪਤਾ, ਰਾਜਕੁਮਾਰ ਭਾਟੀਆ ਔਰ ਜਤਿੰਦਰ ਮਹਾਜਨ, ਇਹ ਨਾਮ ਸ਼ਾਮਲ ਨੇ। ਹਾਲਾਂਕਿ ਪਰਮੇਸ਼ ਪ੍ਰਵੇਸ਼ ਵਰਮਾ ਜਿਹੜੇ ਨੇ ਉਹ ਐਸਾ ਨਾਮ ਹੈ ਜਿਹੜਾ ਨਾਮ ਸ਼ਾਇਦ ਹੀ ਭਾਰਤ ਦੀ ਸਿਆਸਤ ਦੇ ਵਿੱਚ ਕਿਸੇ ਤੋਂ ਅੱਖੋਂ ਅੱਖੋਂ ਓਹਲੇ ਹੋਏ ਉਹ ਨਾਮ, ਕਿਉਂਕਿ ਸਾਹਿਬ ਸਿੰਘ ਵਰਮਾ ਜਿਹੜੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਹੁਣ ਇਸ ਟਾਈਮ ਤਾਂ ਉਹ ਦੁਨੀਆ ਦੇ ਵਿੱਚ ਨਹੀਂ, ਪਰ ਸਾਹਿਬ ਸਿੰਘ ਵਰਮਾ ਦੇ ਇਹ ਪੁੱਤਰ ਨੇ ਪ੍ਰਵੇਸ਼ ਵਰਮਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਰਮੇਸ਼ ਵਰਮਾ ਉਹ ਵਿਅਕਤੀ ਹੈ ਜਿਸਨੇ ਅਰਵਿੰਦ ਕੇਜਰੀਵਾਲ ਨੂੰ ਦਿੱਲੀ ਦੇ ਵਿੱਚ ਚੋਣਾਂ ਦੇ ਵਿੱਚ ਹਰਾਇਆ। ਮਤਲਬ ਭਾਜਪਾ ਦੀ ਕੋਸ਼ਿਸ਼ ਸੀ ਕਿ ਜੇਕਰ ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚ ਲੱਕ ਤੋੜਨਾ ਹੈ ਤੇ ਆਮ ਆਦਮੀ ਪਾਰਟੀ ਨੂੰ ਹਰਾਉਣ ਤੋਂ ਵੀ ਵੱਡੀ ਗੱਲ ਇਹ ਹੈ ਕਿ ਅਰਵਿੰਦ ਕੇਜਰੀਵਾਲ ਦੀ ਸੀਟ ਤੇ ਅਰਵਿੰਦ ਕੇਜਰੀਵਾਲ ਨੂੰ ਹਰਾਇਆ ਜਾਏ। ਉਹ ਵਿਅਕਤੀ ਹੈ ਪ੍ਰਵੇਸ਼ ਵਰਮਾ। ਪਰ ਹੁਣ ਕੱਲ੍ਹ ਨੂੰ ਕਿਸ ਦੇ ਨਾਮ ਤੇ ਮੋਹਰ ਲੱਗੇਗੀ ਉਹ ਦੇਖਣਾ ਹੋਏਗਾ। ਔਰ ਸੂਤਰਾਂ ਦੇ ਹਵਾਲੇ ਤੋਂ ਇਹ ਖਬਰਾਂ ਸਾਹਮਣੇ ਨੇ ਕਿ ਪਾਰਟੀ ਨੇ ਪੰਦਰਾਂ ਵਿਧਾਇਕਾਂ ਦੇ ਨਾਮ ਕੱਢੇ ਸੀ ਔਰ ਉਹਨਾਂ ਦੀ ਮੀਟਿੰਗ ਕੀਤੀ ਗਈ, ਗੱਲਬਾਤ ਕੀਤੀ ਜਦੋਂ ਆਪਸ ਦੇ ਵਿੱਚ, ਉਹਨਾਂ ਪੰਦਰਾਂ ਦੇ ਵਿੱਚੋਂ ਹੁਣ ਨੌ ਨਾਮ ਜਿਹੜੇ ਸ਼ਾਰਟਲਿਸਟ ਕੀਤੇ ਗਏ ਨੇ। ਇਹਨਾਂ ਨੌ ਨਾਮਾਂ ਦੇ ਵਿੱਚੋਂ ਹੀ ਸੀਐਮ ਹੋਏਗਾ, ਕੈਬਨਿਟ ਮੰਤਰੀ ਹੋਣਗੇ ਔਰ ਸਪੀਕਰ ਜਿਹੜਾ ਵਿਧਾਨ ਸਭਾ ਦਾ ਦਿੱਲੀ ਦੇ ਵਿੱਚ ਤੈਅ ਕੀਤਾ ਜਾਏਗਾ। ਇਹ ਨੌ ਨਾਮ ਜਿਹੜੇ ਨੇ ਸ਼ਾਰਟਲਿਸਟ ਕਰ ਲਏ ਗਏ ਨੇ, ਯਾਨੀ ਕਿ ਅੱਜ ਦੀ ਜਿਹੜੀ ਸ਼ਾਮ ਨੂੰ ਵਿਧਾਇਕ ਦਲ ਦੀ ਬੈਠਕ ਹੋਏਗੀ ਉਸ ਦੇ ਵਿੱਚ ਅੜਤਾਲੀਆਂ ਦੇ ਉੱਪਰ ਜ਼ਿਕਰ ਨਹੀਂ ਹੋਏਗਾ, ਸਿਰਫ ਸ਼ਾਰਟ ਲਿਸਟ ਕੀਤੇ ਹੋਏ ਜਿਹੜੇ ਨੌ ਨਾਮ ਨੇ ਉਹਨਾਂ ਦੇ ਉੱਪਰ ਚਰਚਾ ਹੋਏਗੀ, ਕਿਉਂਕਿ ਛੇ ਮੰਤਰੀ ਬਣਨਗੇ, ਸੱਤਵਾਂ ਸੀਐਮ ਹੋਏਗਾ, ਉਸ ਤੋਂ ਬਾਅਦ ਜਿਹੜੇ ਸਪੀਕਰ ਨੇ, ਯਾਨੀ ਕਿ ਇਹਨਾਂ ਨੌ ਨਾਮਾਂ ਦੇ ਵਿੱਚੋਂ ਹੀ ਸਾਰੇ ਨਾਮਾਂ ਦੇ ਉੱਪਰ, ਸਾਰੇ ਅਹੁਦਿਆਂ ਦੇ ਉੱਪਰ ਮੋਹਰ ਜਿਹੜੀ ਅੱਜ ਦਿੱਲੀ ਦੇ ਵਿੱਚ ਲੱਗਣ ਵਾਲੀ ਹੈ। ਔਰ ਸੋ ਦੇਖਣਾ ਹੋਏਗਾ ਕਿ ਭਲਕੇ ਜਿਹੜਾ ਹੋਣ ਵਾਲਾ ਸ਼ਪਥ ਗ੍ਰਹਿਣ ਸਮਾਗਮ ਹੈ ਉਹਦੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਗਈਆਂ ਨੇ, ਪਰ ਕਿਹੜੇ-ਕਿਹੜੇ ਚਿਹਰੇ ਉਸ ਦੇ ਵਿੱਚ ਹਿੱਸਾ ਲੈਣਗੇ। ਔਰ ਦੱਸਿਆ ਜਾ ਰਿਹਾ ਕਿ ਸੰਤ ਸਮਾਜ ਵੱਡੀ ਗਿਣਤੀ ਦੇ ਵਿੱਚ ਉਸ ਸ਼ਪਥ ਗ੍ਰਹਿਣ ਸਮਾਗਮ ਦੇ ਵਿੱਚ ਪਹੁੰਚਣ ਵਾਲਾ। ਸੋ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ, ਇੰਤਜ਼ਾਰ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਔਰ ਕਿਹਦੇ ਨਾਮ ਦੇ ਉੱਪਰ ਦਿੱਲੀ ਦੇ ਵਿੱਚ ਮੋਹਰ ਲੱਗਦੀ ਹੈ, ਕਿਉਂਕਿ ਦਿੱਲੀ ਸੈਂਟਰ ਪੁਆਇੰਟ ਹੈ, ਉੱਥੇ ਦੇ ਮੁੱਖ ਮੰਤਰੀ ਰਾਜਧਾਨੀ ਦੇ ਵਿੱਚ ਰਾਜ ਕਰਨਗੇ ਤੇ ਵੱਡਾ ਨਾਮ ਹੋ ਸਕਦਾ ਜਿਹੜਾ ਪੂਰੇ ਦੇਸ਼ ਦੀ ਸਿਆਸਤ ਦੇ ਉੱਤੇ ਅਸਰ ਰੱਖਦਾ ਹੋਏ। ਸੋ ਇੱਕ ਖਬਰ ਇਹ ਵੀ ਦਿੱਲੀ ਦੇ ਨਾਲ ਜੁੜੀ ਹੋਈ ਹੈ। ਬੀਤੇ ਦਿਨਾਂ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਦਿੱਲੀ ਰੇਲਵੇ ਸਟੇਸ਼ਨ ਤੇ ਭਗਦੜ ਮਚੀ ਸੀ। ਪੰਦਰਾਂ ਫਰਵਰੀ ਰਾਤ ਨੂੰ ਪੌਣੇ ਨੌ ਦੇ ਕਰੀਬ ਇੱਕ ਟ੍ਰੇਨ ਨੇ ਪ੍ਰਯਾਗਰਾਜ ਜਾਣਾ ਸੀ ਔਰ ਉਸ ਟਾਈਮ ਦੇ ਉੱਤੇ ਕੁੰਭ ਦੇ ਲਈ ਜਿਹੜੀ ਸਪੈਸ਼ਲ ਟ੍ਰੇਨ ਚਲਾਈ ਗਈ ਸੀ ਪਲੇਟਫਾਰਮ ਨੰਬਰ ਬਾਰਾਂ ਤੋਂ ਰਵਾਨਾ ਹੋਣੀ ਸੀ, ਪਰ ਕੁਝ ਦੇਰ ਬਾਅਦ ਹੀ ਅਨਾਉਂਸਮੈਂਟ ਹੁੰਦੀ ਹੈ ਕਿ ਉਹ ਪਲੇਟਫਾਰਮ ਸੋਲਾਂ ਤੇ ਆਏਗੀ, ਜਿਸ ਤੋਂ ਬਾਅਦ ਭਗਦੜ ਮਚੀ ਔਰ ਉਸ ਭਗਦੜ ਤੋਂ ਬਾਅਦ ਆਰਪੀਐਫ ਵੀ ਆਪਣੀ ਉਹਨਾਂ ਨੇ ਜਾਂਚ ਕਮੇਟੀ ਬਣਾਈ, ਰੇਲਵੇ ਪ੍ਰਸ਼ਾਸਨ ਨੇ ਆਪਣੀ ਜਾਂਚ ਕਮੇਟੀ ਬਣਾਈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਾਂਚ ਕਮੇਟੀਆਂ ਬਣਾਈਆਂ ਗਈਆਂ ਕਿ ਜਾਂਚ ਕੀਤੀ ਜਾਵੇ ਵੀ ਗਲਤੀ ਕਿਹਦੀ ਹੈ। ਸੋ ਆਰਪੀਐਫ ਦੇ ਵੱਲੋਂ ਉਹਨੇ ਇੱਕ ਰਿਪੋਰਟ ਸੌਂਪੀ ਹੈ ਕਿ ਪੰਦਰਾਂ ਫਰਵਰੀ ਰਾਤ ਨੌ ਵਜੇ ਦੇ ਪੌਣੇ ਨੌ ਦੇ ਕਰੀਬ ਜਿਹੜੀ ਅਨਾਉਂਸਮੈਂਟ ਹੋਈ ਸੀਗੀ ਪ੍ਰਯਾਗਰਾਜ ਜਾਣ ਵਾਲੀ ਸਪੈਸ਼ਲ ਟ੍ਰੇਨ ਦੀ, ਔਰ ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਭਗਦੜ ਦੀ ਜਿਹੜੀ ਸਥਿਤੀ ਬਣੀ ਹੈ ਉਹ ਗਲਤ ਅਨਾਉਂਸਮੈਂਟ ਦੇ ਨਾਲ ਬਣੀ ਹੈ ਆਰਪੀਐਫ ਦੀ, ਕਿਉਂਕਿ ਬਹੁਤ ਵਾਰ ਐਸਾ ਹੁੰਦਾ ਹੈ ਕਿ ਜਦੋਂ ਕੋਈ ਜਾਂਚ ਕਮੇਟੀਆਂ ਬਣਾਈਆਂ ਜਾਂਦੀਆਂ ਤੇ ਸ਼ਾਇਦ ਜਾਂਚ ਦੇ ਉੱਤੇ ਇਨਸਾਫ ਲੋਕਾਂ ਨੂੰ ਨਹੀਂ ਮਿਲ ਪਾਉਂਦਾ, ਉਹ ਜਾਂਚ ਕਮੇਟੀਆਂ ਕਈ ਕਈ ਮਹੀਨੇ ਕੰਮ ਹੀ ਕਰਦੀਆਂ ਰਹਿੰਦੀਆਂ ਨੇ। ਪਰ ਆਰਪੀਐਫ ਦੇ ਵੱਲੋਂ ਇਹ ਜਾਂਚ ਕਮੇਟੀ ਜਿਹੜੀ ਬਣਾਈ ਗਈ ਸੀ, ਉਹਨਾਂ ਨੇ ਦੱਸਿਆ ਕਿ ਜਿਹੜੀ ਭਗਦੜ ਮਚੀ ਸੀ ਉਹ ਗਲਤ ਅਨਾਉਂਸਮੈਂਟ ਦੇ ਕਰਕੇ ਇਹ ਜਾਂਚ ਦੇ ਵਿੱਚ ਸਾਹਮਣੇ ਆ ਗਿਆ। ਦਰਅਸਲ ਹੁੰਦਾ ਕੀ ਹੈ, ਭਗਦੜ ਦੀ ਸ਼ੁਰੂਆਤ ਜਾਂਚ ਦੇ ਵਿੱਚ ਪਤਾ ਲੱਗਾ ਕਿ ਨਵੀਂ ਦਿੱਲੀ ਰੇਲਵੇ ਸਟੇਸ਼ਨ ਜਿਹੜਾ ਹੈ ਉੱਥੇ ਰੋਜ਼ਾਨਾ ਜਿਹੜੀਆਂ ਟਿਕਟਾਂ, ਜਨਰਲ ਟਿਕਟ ਜਿਹੜੀ ਆਮ ਟਿਕਟ ਜਿਹੜੀ ਤੁਸੀਂ ਖਿੜਕੀ ਤੋਂ ਜਾ ਕੇ ਲੈਂਦੇ ਹੋ, ਉਹ ਸੱਤ ਹਜ਼ਾਰ ਦੇ ਕਰੀਬ ਜਿਹੜੀਆਂ ਟਿਕਟਾਂ ਡੇਲੀ ਸ਼ਾਮ ਨੂੰ ਉੱਥੇ ਜਿਹੜੀਆਂ ਉਹ ਲੋਕ ਲੈਂਦੇ ਨੇ, ਸੱਤ ਹਜ਼ਾਰ ਦੇ ਕਰੀਬ ਯਾਤਰੀ ਜਿਹੜੇ ਯਾਤਰਾ ਕਰਦੇ ਨੇ। ਪਰ ਉਸ ਦਿਨ ਜਿਸ ਦਿਨ ਭਗਦੜ ਮਚੀ ਹੈ, ਸ਼ਨੀਵਾਰ ਦਾ ਦਿਨ ਸੀ ਪੰਦਰਾਂ ਫਰਵਰੀ, ਉਸ ਦਿਨ ਰਾਤ ਨੂੰ ਸ਼ਾਮ ਨੂੰ ਛਿਆਨਵੇਂ ਸੌ ਟਿਕਟਾਂ ਜਿਹੜੀਆਂ ਸੀ ਉਹ ਕਾਊਂਟਰ ਤੋਂ ਲੋਕਾਂ ਦੇ ਵੱਲੋਂ ਖਰੀਦੀਆਂ ਗਈਆਂ। ਮਤਲਬ ਕਿ ਪੱਚੀ ਸੌ ਛੱਬੀ ਸੌ ਦੇ ਕਰੀਬ ਲੋਕ ਜਿਹੜੇ ਸੀ ਉਮੀਦ ਦੇ ਨਾਲੋਂ ਜ਼ਿਆਦਾ ਵਧੇ ਆਮ ਦਿਨਾਂ ਦੇ ਮੁਤਾਬਕ। ਸੱਤ ਹਜ਼ਾਰ ਦੀ ਜਗ੍ਹਾ, ਜਿੱਦਾਂ ਰੋਜ਼ ਸੱਤ ਹਜ਼ਾਰ ਦੇ ਅੰਕੜਾ ਹੁੰਦਾ ਸੀ, ਪਰ ਉਸ ਦਿਨ ਛਿਆਨਵੇਂ ਸੌ ਲੋਕ ਜਿਹੜੇ ਜਿਨ੍ਹਾਂ ਨੇ ਟਿਕਟ ਖਰੀਦੀ, ਮਤਲਬ ਢਾਈ ਹਜ਼ਾਰ ਦੇ ਕਰੀਬ ਲੋਕਾਂ ਦੀ ਗਿਣਤੀ ਉੱਥੇ ਇੱਕਦਮ ਵਧੀ। ਪਰ ਪ੍ਰਸ਼ਾਸਨਿਕ ਇੰਤਜ਼ਾਮ ਉਸ ਤਰੀਕੇ ਦੇ ਨਹੀਂ ਸੀ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਵਾਪਰੀ ਔਰ ਇਸ ਘਟਨਾ ਨੇ ਦਾ ਅੰਜਾਮ ਇਹ ਹੋਇਆ ਕਿ ਅਠਾਰਾਂ ਲੋਕਾਂ ਦੀ ਜਾਨ ਚਲੀ ਗਈ। ਹਾਲਾਂਕਿ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਵੀ ਮਿਲ ਜਾਣਗੇ, ਸਭ ਕੁਝ ਹੋ ਜਾਏਗਾ, ਪਰ ਪਰਿਵਾਰ ਦੇ ਜੀ ਵਾਪਸ ਨਹੀਂ ਆਉਣਗੇ। ਸੋ ਐਸੀਆਂ ਅਣਗਹਿਲੀਆਂ ਭਵਿੱਖ ਦੇ ਵਿੱਚ ਨਾ ਹੋਣ, ਉਹਦੇ ਲਈ ਰੇਲਵੇ ਪ੍ਰਸ਼ਾਸਨ ਨੂੰ, ਆਰਪੀਐਫ ਨੂੰ, ਪੁਲਿਸ ਪ੍ਰਸ਼ਾਸਨ ਨੂੰ ਜਿਸ ਤਰੀਕੇ ਦੇ ਵੀ ਬਣਦੀ ਕਾਰਵਾਈ ਹੈ ਉਹ ਵੀ ਕਰਨੀ ਚਾਹੀਦੀ ਹੈ ਔਰ ਆਉਣ ਵਾਲੇ ਟਾਈਮ ਦੇ ਲਈ ਪੁਖਤਾ ਇੰਤਜ਼ਾਮ ਵੀ ਕਰਨੇ ਪੈਣਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਭਵਿੱਖ ਦੇ ਵਿੱਚ ਐਸੀਆਂ ਘਟਨਾਵਾਂ ਜਿਹੜੀਆਂ ਉਹ ਨਾ ਵਾਪਰਨ। ਦੂਸਰੇ ਪਾਸੇ ਪੰਜਾਬ ਦੇ ਵਿੱਚ ਔਰ ਦੇਸ਼ ਦੇ ਵਿੱਚ ਸਭ ਤੋਂ ਵੱਡਾ ਇਸ ਟਾਈਮ ਮੁੱਦਾ ਬਣਿਆ ਹੋਇਆ ਹੈ ਕਿ ਅਮਰੀਕਾ ਤੋਂ ਜਿਹੜੇ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਭਾਰਤ ਦੇ ਵਿੱਚ, ਜਾਣੀ ਕਿ ਗੈਰ ਕਾਨੂੰਨੀ ਪ੍ਰਵਾਸੀ, ਉਹਨਾਂ ਦੇ ਵਿੱਚ ਭਾਰਤ ਦੇ ਭਾਰਤੀਆਂ ਦੀ ਗਿਣਤੀ ਬਹੁਤ ਵੱਡੀ ਹੈ। ਤਿੰਨ ਜਹਾਜ਼ ਪੰਜਾਬ ਦੇ ਵਿੱਚ ਆ ਚੁੱਕੇ ਨੇ ਔਰ ਉਸ ਤੋਂ ਬਾਅਦ ਹੁਣ ਜਿਹੜੀ ਲੋਕਾਂ ਦੀ ਨਜ਼ਰ ਇਹ ਹੈ ਕਿ ਜਿਹੜੇ ਟਰੈਵਲ ਏਜੰਟ ਗਲਤ ਤਰੀਕੇ ਦੇ ਨਾਲ ਲੋਕਾਂ ਨੂੰ ਝਾਂਸਾ ਦੇ ਕੇ, ਲੋਕਾਂ ਨੂੰ ਆਪਣੀਆਂ ਗੱਲਾਂ ਵਿੱਚ ਭਰਮਾ ਕੇ ਗਲਤ ਤਰੀਕੇ ਦੇ ਨਾਲ ਬਾਹਰ ਭੇਜਣ ਦਾ ਜਿਹੜਾ ਉਹਨਾਂ ਦੇ ਅੰਦਰ ਉਤਸ਼ਾਹ ਭਰਦੇ ਨੇ, ਉਹਨਾਂ ਨੂੰ ਉਹ ਉਹਨਾਂ ਨੂੰ ਮੋਟੀਵੇਟ ਕਰਦੇ ਕਿ ਤੁਹਾਨੂੰ ਗਲਤ ਰਸਤੇ ਤਾਂ ਨਹੀਂ ਭੇਜਾਂਗੇ, ਤੁਸੀਂ ਪੈਸੇ ਦਿਓ ਪਰ ਪਹੁੰਚਦਾ ਕਰ ਦਿਆਂਗੇ, ਗਲਤ ਤਰੀਕੇ ਦੇ ਨਾਲ ਜਿਹੜੇ ਟਰੈਵਲ ਏਜੰਟ ਭੇਜਦੇ ਨੇ ਉਹਨਾਂ ਦੇ ਖਿਲਾਫ ਹੁਣ ਇਹ ਮਾਮਲਾ ਜਿਹੜਾ ਸੀ ਉਹਨਾਂ ਦਾ ਹਾਈ ਕੋਰਟ ਦੇ ਵਿੱਚ ਪਹੁੰਚਿਆ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ। ਵਕੀਲ ਕੰਵਰ ਪੋਹਲ ਸਿੰਘ ਦੇ ਪਟੀਸ਼ਨ ਦਾ ਨਿਪਟਾਰਾ ਕਰਦੇ ਹੋਏ ਹੁਣ ਹਾਈ ਕੋਰਟ ਦੇ ਵੱਲੋਂ ਇਹ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਫਰਜ਼ੀ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰੇ ਪੰਜਾਬ ਸਰਕਾਰ। ਪੰਜਾਬ ਸਰਕਾਰ ਨੂੰ ਇਹ ਹੁਕਮ ਦੇ ਦਿੱਤੇ ਗਏ ਨੇ ਕਿ ਇਹਨਾਂ ਦੇ ਖਿਲਾਫ ਚੈੱਕ ਪੋਸਟਾਂ ਬਣਾਈਆਂ ਜਾਣ, ਮਤਲਬ ਕਿ ਜਿੱਥੇ ਇਹਨਾਂ ਟਰੈਵਲ ਏਜੰਟਾਂ ਦੀ ਪੁਖਤਾ ਜਾਣਕਾਰੀ ਵੀ ਹੋਵੇ, ਜਿਹੜੇ ਸਰਕਾਰੀ ਤੌਰ ਦੇ ਉੱਤੇ ਜਿਨ੍ਹਾਂ ਦੇ ਦਸਤਾਵੇਜ਼ ਸਰਕਾਰ ਦੇ ਕੋਲ ਰਜਿਸਟਰਡ ਨੇ, ਮਤਲਬ ਜਿਹੜੇ, ਔਰ ਉਹਨਾਂ ਦੀ ਜਾਂਚ ਵੀ ਕੀਤੀ ਜਾਵੇ ਵੀ ਜਿਹੜੇ ਟਰੈਵਲ ਏਜੰਟਾਂ ਦੀ ਕੋਈ ਜਾਣਕਾਰੀ ਨਹੀਂ ਹੈ, ਕੋਈ ਉਹਨਾਂ ਦਾ ਦਫ਼ਤਰ ਨਹੀਂ ਹੁੰਦਾ, ਕੋਈ ਉਹਨਾਂ ਦਾ ਸਰਕਾਰੀ ਖਾਤੇ ਦੇ ਵਿੱਚ ਨਾਮ ਨਹੀਂ ਹੁੰਦਾ, ਉਹਨਾਂ ਦੇ ਲਈ ਬਕਾਇਦਾ ਐਸੀਆਂ ਯੋਜਨਾਵਾਂ, ਐਸੇ ਪ੍ਰਬੰਧ ਕੀਤੇ ਜਾਣ ਕਿ ਉਹਨਾਂ ਦਾ ਪਤਾ ਲੱਗ ਸਕੇ ਔਰ ਲੋਕਾਂ ਨੂੰ ਇਹਨਾਂ ਤੋਂ ਬਚਾਇਆ ਜਾ ਸਕੇ। ਉਹਦੇ ਲਈ ਹੁਣ ਸਖਤ ਇੰਤਜ਼ਾਮ ਕਰਨ ਦੇ ਲਈ ਪੰਜਾਬ ਸਰਕਾਰ ਨੂੰ ਹਦਾਇਤਾਂ ਜਿਹੜੀਆਂ ਨੇ ਉਹ ਹਾਈ ਕੋਰਟ ਦੇ ਵੱਲੋਂ ਜਾਰੀ ਕਰ ਦਿੱਤੀਆਂ ਗਈਆਂ ਨੇ ਔਰ ਹਾਈ ਕੋਰਟ ਦੇ ਵੱਲੋਂ ਜਾਰੀ ਕੀਤੀ ਗਏ ਇਹਨਾਂ ਹੁਕਮਾਂ ਦੇ ਉੱਤੇ ਪੰਜਾਬ ਸਰਕਾਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੁਝ ਰੁਖ ਇਖਤਿਆਰ ਕਰਦੀ ਹੈ। ਹਾਲਾਂਕਿ ਐਨ ਆਰ ਆਈ ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਅਸੀਂ ਉਹਨਾਂ ਨੂੰ ਅਗਰੈਸਿਵ ਦੇਖ ਰਹੇ ਹਾਂ। ਉਹ ਹਰੇਕ ਮਹੀਨੇ ਐਨ ਆਰ ਆਈ ਦੇ ਮਾਮਲਿਆਂ ਨੂੰ ਨਿਪਟਾਉਣ ਦੇ ਲਈ ਮੀਟਿੰਗਸ ਵੀ ਕਰਦੇ ਨੇ, ਬੈਠਕਾਂ ਕਰਦੇ ਨੇ, ਐਨ ਆਰ ਆਈਜ਼ ਦੀਆਂ ਆਨਲਾਈਨ ਵੀ ਮੁਸ਼ਕਲਾਂ ਸੁਣਦੇ ਨੇ ਔਰ ਉਹਨਾਂ ਨੂੰ ਪੰਜਾਬ ਦੇ ਵਿੱਚ ਹੱਲ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਜਦੋਂ ਹੁਣ ਹਾਈ ਕੋਰਟ ਦੇ ਹੁਕਮ ਹੋ ਗਏ ਨੇ, ਉਸ ਤੋਂ ਬਾਅਦ ਪੰਜਾਬ ਸਰਕਾਰ ਦਾ ਕੀ ਰੁਖ ਰਹਿੰਦਾ ਉਹ ਦੇਖਣਾ ਹੋਏਗਾ। ਔਰ ਇਸ ਤੋਂ ਇਲਾਵਾ ਜੇਕਰ ਹਰਿਆਣਾ ਦੀ ਗੱਲ ਕਰੀਏ, ਕਿਉਂਕਿ ਪੰਜਾਬ ਔਰ ਹਰਿਆਣਾ ਔਰ ਗੁਜਰਾਤ ਦੇ ਹੀ ਲੋਕ ਵੱਧ ਤੋਂ ਵੱਧ ਜਿਹੜੇ ਡਿਪੋਰਟ ਕੀਤੇ ਜਾ ਰਹੇ ਨੇ, ਉਹਨਾਂ ਦੀ ਗਿਣਤੀ ਜ਼ਿਆਦਾ ਹੈ, ਕਿਉਂਕਿ ਅਠਾਰਾਂ ਹਜ਼ਾਰ ਲੋਕਾਂ ਦੀ ਜਿਹੜੀ ਲਿਸਟ ਬਣਾਈ ਹੋਈ ਅਮਰੀਕਾ ਦੇ ਵੱਲੋਂ, ਜਿਨ੍ਹਾਂ ਨੂੰ ਗੈਰ ਕਾਨੂੰਨੀ ਭਾਰਤੀ ਦੇ ਤੌਰ ਦੇ ਉੱਤੇ ਕਿਹਾ ਜਾ ਰਿਹਾ, ਉਹਨਾਂ ਵਿੱਚੋਂ ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕੋਈ ਪੰਜ ਹਜ਼ਾਰ ਜਿਹੜੇ ਵਿਅਕਤੀ ਨੇ ਉਹ ਹਰਿਆਣਾ ਦੇ ਰਹਿਣ ਵਾਲੇ ਨੇ। ਸੋ ਆਉਣ ਵਾਲੇ ਟਾਈਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹਰਿਆਣਾ ਦੇ ਲੋਕ ਹੋਰ ਡਿਪੋਰਟ ਹੋਣੇ ਸ਼ੁਰੂ ਹੋਣਗੇ। ਸੋ ਹਰਿਆਣਾ ਸਰਕਾਰ ਉਹਨੂੰ ਲੈ ਕੇ ਹੁਣ ਥੋੜੀ ਜੀ ਗੰਭੀਰ ਨਜ਼ਰ ਆ ਰਹੀ ਹੈ ਔਰ ਟਰੈਵਲ ਏਜੰਸੀਆਂ ਬਾਰੇ ਬਿੱਲ ਲਿਆਉਣ ਦੀ ਜਿਹੜੀ ਇੱਕ ਤਿਆਰੀ ਜਿਹੜੀ ਆ ਉਹ ਹਰਿਆਣਾ ਸਰਕਾਰ ਦੇ ਵੱਲੋਂ ਕਰ ਲਈ ਗਈ ਹੈ। ਔਰ ਵਿਧਾਨ ਸਭਾ ਦਾ ਉਹਨਾਂ ਦਾ ਬਜਟ ਇਜਲਾਸ ਆਉਣ ਵਾਲਾ ਹੈ। ਸੱਤ ਮਾਰਚ ਤੋਂ ਸ਼ੁਰੂ ਹੋਣ ਵਾਲੇ ਬਜਟ ਸੈਸ਼ਨ ਦੇ ਵਿੱਚ ਇੱਕ ਬਿੱਲ ਪਾਸ ਕੀਤਾ ਜਾਏਗਾ ਤਾਂ ਕਿ ਟਰੈਵਲ ਏਜੰਟਾਂ ਦੇ ਉੱਪਰ ਨੱਥ ਪਾਈ ਜਾਵੇ। ਸ਼ਾਇਦ ਜੇ ਤੁਹਾਨੂੰ ਯਾਦ ਹੋਵੇ ਕਿ ਜਦੋਂ ਮਨੋਹਰ ਲਾਲ ਖੱਟਰ ਹਰਿਆਣਾ ਦੇ ਮੁੱਖ ਮੰਤਰੀ ਸੀ, ਉਹਨਾਂ ਦੇ ਵੱਲੋਂ ਵੀ ਇੱਕ ਐਸਾ ਬਿੱਲ ਲਿਆਂਦਾ ਗਿਆ ਸੀ, ਪਰ ਉਹ ਜਦੋਂ ਅੱਗੇ ਰਾਸ਼ਟਰਪਤੀ ਦੇ ਕੋਲ ਪਹੁੰਚਿਆ ਤੇ ਉਹਨਾਂ ਦੇ ਵਿੱਚ ਥੋੜ੍ਹੀਆਂ ਜਿਹੀਆਂ ਖਾਮੀਆਂ ਖਾਮੀਆਂ ਹੋਣ ਦੇ ਕਰਕੇ ਉਸ ਨੂੰ ਉਦੋਂ ਉਸੇ ਤਰੀਕੇ ਦੇ ਨਾਲ ਰੱਖ ਲਿਆ ਸੀ ਕਿ ਇਹਦੇ ਵਿੱਚ ਤੁਸੀਂ ਸੋਧ ਕਰਕੇ ਲੈ ਕੇ ਆਓ, ਥੋੜ੍ਹੀਆਂ ਜਿਹੀਆਂ ਇਹਦੇ ਵਿੱਚ ਕਮੀਆਂ ਨੇ। ਉਸ ਤੋਂ ਬਾਅਦ ਉਹ ਠੰਡੇ ਬਸਤੇ ਦੇ ਵਿੱਚ ਪੈ ਗਈ ਗੱਲ। ਪਰ ਹੁਣ ਜਦੋਂ ਲੋਕ ਜ਼ਿਆਦਾ ਡਿਪੋਰਟ ਹੋਣੇ ਸ਼ੁਰੂ ਹੋ ਗਏ ਹਰਿਆਣਾ ਦੇ ਵੀ, ਤੇ ਹੁਣ ਇੱਕ ਵਾਰ ਫਿਰ ਤੋਂ ਸੈਣੀ ਸਰਕਾਰ, ਹੁਣ ਖੱਟਰ ਸਰਕਾਰ ਨਹੀਂ ਰਹੀ, ਹੁਣ ਸੈਣੀ ਸਰਕਾਰ, ਹਾਲਾਂਕਿ ਸਰਕਾਰ ਭਾਜਪਾ ਦੀ ਹੋਈ ਹੈ, ਪਰ ਹੁਣ ਸੈਣੀ ਸਰਕਾਰ ਦੇ ਵੱਲੋਂ ਦੁਬਾਰਾ ਤੋਂ ਬਿੱਲ ਜਿਹੜਾ ਪੇਸ਼ ਕੀਤਾ ਜਾਏਗਾ ਬਜਟ ਸੈਸ਼ਨ ਦੇ ਵਿੱਚ, ਤਾਂ ਕਿ ਉਹਨਾਂ ਦੀਆਂ ਖਾਮੀਆਂ ਜਿਹੜੀਆਂ ਖੱਟਰ ਸਰਕਾਰ ਦੇ ਵੱਲੋਂ ਭੇਜਿਆ ਗਿਆ ਬਿੱਲ ਸੀ ਪਾਸ ਕਰਵਾਉਣ ਦੇ ਲਈ ਰਾਸ਼ਟਰਪਤੀ ਕੋ, ਉਹਦੀਆਂ ਖਾਮੀਆਂ ਨੂੰ ਪਹਿਲਾਂ ਪੂਰਾ ਕੀਤਾ ਜਾਵੇ ਔਰ ਖਾਮੀਆਂ ਨੂੰ ਪੂਰਾ ਕਰਕੇ ਉਸ ਨੂੰ ਬਜਟ ਸੈਸ਼ਨ ਦੇ ਵਿੱਚ ਪਾਸ ਕਰਕੇ ਰਾਸ਼ਟਰਪਤੀ ਕੋ ਭੇਜਿਆ ਜਾਵੇ ਔਰ ਸਖਤ ਕਾਨੂੰਨ ਜਿਹੜਾ ਹੈ ਉਹ ਬਣਾਉਣ ਦੀ ਜਿਹੜੀ ਤਿਆਰੀ ਹੈ ਹਰਿਆਣਾ ਸਰਕਾਰ ਦੇ ਵੱਲੋਂ ਹੁਣ ਵਿੱਢ ਲਈ ਗਈ ਹੈ। ਦੂਸਰੇ ਪਾਸੇ ਸੀਈਸੀ ਦਾ ਜ਼ਿਕਰ ਕੀਤਾ ਸੀ ਅਸੀਂ, ਨਵੇਂ ਮੁੱਖ ਚੋਣ ਕਮਿਸ਼ਨਰ ਕੱਲ੍ਹ ਲਗਾਏ ਗਏ ਨੇ ਗਿਆਨੇਸ਼ ਕੁਮਾਰ। ਗਿਆਨੇਸ਼ ਕੁਮਾਰ ਤਾਂ ਲਗਾ ਦਿੱਤੇ ਗਏ ਨੇ, ਪਰ ਉਹਦੇ ਕੋਰਟ ਦੇ ਵਿੱਚ ਅਸੀਂ ਤੁਹਾਨੂੰ ਕਿਹਾ ਸੀ ਕਿ ਇੱਕ ਨਵੇਂ ਕਾਨੂੰਨ ਦੇ ਖਿਲਾਫ ਜਿਹੜੀ ਹੈ ਸੁਣਵਾਈ ਹੋਣੀ ਸੀ ਔਰ ਅੱਜ ਉਹ ਸੁਣਵਾਈ ਜਿਹੜੀ ਹੈ ਸੁਪਰੀਮ ਕੋਰਟ ਦੋ ਹਜ਼ਾਰ ਤੇਈ ਦੇ ਕਾਨੂੰਨ ਦੇ ਤਹਿਤ ਮੁੱਖ ਚੋਣ ਕਮਿਸ਼ਨਰ ਅਤੇ ਚੋਣ ਕਮਿਸ਼ਨਰਾਂ ਦੀਆਂ ਨਿਯੁਕਤੀਆਂ ਖਿਲਾਫ ਦਾਇਰ ਪਟੀਸ਼ਨ ਤੇ ਅੱਜ ਸੁਣਵਾਈ ਕਰਨਗੇ। ਸੁਣਵਾਈ ਦੇ ਵਿੱਚ ਇਹ ਪਤਾ ਲੱਗੇਗਾ, ਕਿਉਂਕਿ ਕੱਲ ਅਸੀਂ ਜ਼ਿਕਰ ਕੀਤਾ ਸੀ ਕਿ ਪੈਨਲ ਦੇ ਵਿੱਚ ਤਿੰਨ ਵਿਅਕਤੀ ਹੁੰਦੇ ਸੀ ਜਿਹੜੇ ਸੀਈਸੀ ਨੂੰ ਚੁਣਦੇ ਸੀ, ਯਾਨੀ ਕਿ ਚੀਫ ਇਲੈਕਸ਼ਨ ਕਮਿਸ਼ਨ ਨੂੰ ਚੁਣਦੇ ਸੀ। ਉਹ ਪਹਿਲਾਂ ਹੁੰਦਾ ਸੀ ਪ੍ਰਧਾਨ ਮੰਤਰੀ, ਪ੍ਰਧਾਨ ਮੰਤਰੀ ਦੇ ਨਾਲ C J I, Chief Justice of India ਔਰ ਉਸ ਦੇ ਨਾਲ ਇੱਕ ਵਿਰੋਧੀ ਧਿਰ ਦਾ ਨੇਤਾ। ਪਰ ਮੋਦੀ ਸਰਕਾਰ ਦੇ ਵੱਲੋਂ ਬਿੱਲ ਪਾਸ ਕੀਤਾ ਗਿਆ ਜਿਹਦੇ ਵਿੱਚੋਂ ਸੀਜੀਆਈ ਨੂੰ ਕੱਢ ਦਿੱਤਾ ਗਿਆ। ਉਹਨਾਂ ਨੇ ਸੀਜੀਆਈ ਦੀ ਜਗ੍ਹਾ ਪਾ ਦਿੱਤਾ ਕੈਬਨਿਟ ਮੰਤਰੀ ਕੋਈ ਵੀ, ਜਿਵੇਂ ਕੱਲ ਅਮਿਤ ਸ਼ਾਹ ਬੈਠੇ ਸੀ। ਮਤਲਬ ਹੁਣ ਸੀਜੀਆਈ ਦੀ ਜਗ੍ਹਾ ਪ੍ਰਧਾਨ ਮੰਤਰੀ ਬੈਠਦੇ ਨੇ, ਇੱਕ ਕੈਬਨਿਟ ਦਾ ਮੰਤਰੀ ਬੈਠਦਾ ਜਿਵੇਂ ਕੱਲ ਬੈਠੇ ਅਮਿਤ ਸ਼ਾਹ, ਔਰ ਨਾਲ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ। ਮਤਲਬ ਸੀਜੀਆਈ ਨੂੰ ਕਿਉਂ ਉਹਦੇ ਵਿੱਚੋਂ ਕੱਢਿਆ ਗਿਆ, ਉਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇੱਕ ਸੀਜੀਆਈ ਹੋਣਾ ਉਸ ਦੇ ਵਿੱਚ ਬੜਾ ਜ਼ਰੂਰੀ ਹੈ। ਸੋ ਉਸ ਨੂੰ ਲੈ ਕੇ ਅੱਜ ਜਿਹੜੀ ਪਟੀਸ਼ਨ ਦੇ ਉੱਪਰ ਜਿਹੜੀ ਸੁਣਵਾਈ ਹੋਏਗੀ, ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਸੀਜੀਆਈ ਨੂੰ ਉਹਦੇ ਵਿੱਚ ਐਂਟਰ ਕੀਤਾ ਜਾਂਦਾ ਜਾਂ ਨਹੀਂ, ਆਉਣ ਵਾਲੇ ਟਾਈਮ 'ਚ ਦੇਖਣਾ ਹੋਏਗਾ। ਪਰ ਅੱਜ ਇਹਦੇ ਤੇ ਸੁਣਵਾਈ ਹੋਏਗੀ, ਸ਼ਾਮ ਨੂੰ ਇਹਦਾ ਵੀ ਜ਼ਿਕਰ ਕਰਾਂਗੇ ਕਿ ਅੱਜ ਇਹਦੇ ਉੱਤੇ ਕੀ ਕੁਝ ਖਾਸ ਰਿਹਾ। ਦੂਸਰੇ ਪਾਸੇ ਅਕਾਲੀ ਦਲ ਦੀਆਂ ਮੁਸ਼ਕਲਾਂ ਘਟਦੀਆਂ ਨਜ਼ਰ ਨਹੀਂ ਆ ਰਹੀਆਂ। ਪਿਛਲੇ ਦਿਨਾਂ ਦੇ ਵਿੱਚ ਅਸੀਂ ਜ਼ਿਕਰ ਕੀਤਾ ਸੀ ਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਐਸਜੀਪੀਸੀ ਦੇ ਪ੍ਰਧਾਨ ਦੇ ਤੌਰ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ। ਉਸ ਤੋਂ ਬਾਅਦ ਕੀ ਹੋਇਆ, ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਨਾਲ ਹੀ ਅਸਤੀਫਾ ਦਿੱਤਾ ਕਿ ਮੈਨੂੰ ਜੋ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਹੈ ਉਹਦੀ ਪ੍ਰਧਾਨਗੀ ਕਰਨ ਦੇ ਹੁਕਮ ਜਾਰੀ ਕੀਤੇ ਗਏ ਸੀ, ਮੈਂ ਉਸ ਤੋਂ ਵੀ ਮੈਨੂੰ ਫਾਰਗ ਕੀਤਾ ਜਾਵੇ, ਮੈਂ ਉਹਦੇ ਤੋਂ ਵੀ ਅਸਤੀਫਾ ਦਿੰਦਾ। ਯਾਨੀ ਕਿ ਇੱਕ ਅਸਤੀਫਾ ਉਹਨਾਂ ਨੇ ਦਿੱਤਾ ਅੰਤਰਿਮ ਕਮੇਟੀ ਨੂੰ ਐਸਜੀਪੀਸੀ ਦੇ ਪ੍ਰਧਾਨ ਦੇ ਤੌਰ ਤੇ, ਇੱਕ ਅਸਤੀਫਾ ਦਿੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਿਹੜੇ ਸੱਤ ਮੈਂਬਰੀ ਕਮੇਟੀ ਦੇ ਪ੍ਰਧਾਨ ਬਣਾਏ ਗਏ ਸੀ। ਕੱਲ ਇਸ ਬੈਠਕ, ਇਹ ਬੀਤੇ ਕੱਲ ਇਸ ਕਮੇਟੀ ਦੀ ਬੈਠਕ ਹੋਣੀ ਸੀ, ਯਾਨੀ ਕਿ ਉਮੀਦ ਸੀ ਕਿ ਛੇ ਮੈਂਬਰ ਇਸ ਬੈਠਕ ਦੇ ਵਿੱਚ ਪਹੁੰਚਣਗੇ, ਕਿਉਂਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਤਾਂ ਅਸਤੀਫਾ ਦੇ ਦਿੱਤਾ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਇੱਕ ਵੱਡਾ ਉਲਟਫੇਰ ਸਿੱਖ ਸਿਆਸਤ ਦੇ ਵਿੱਚ ਸਾਬਕਾ ਐਸਜੀਪੀਸੀ ਪ੍ਰਧਾਨ ਪ੍ਰੋਫੈਸਰ ਪ੍ਰੋਫੈਸਰ ਬਡੂੰਗਰ ਦੇ ਵੱਲੋਂ ਵੀ ਅਸਤੀਫਾ ਦੇ ਦਿੱਤਾ ਗਿਆ ਸੀ ਔਰ ਉਹਨਾਂ ਦੇ ਅਸਤੀਫੇ ਤੋਂ ਬਾਅਦ ਪੰਥਕ ਧਿਰਾਂ ਦੇ ਵਿੱਚ, ਸਿਆਸੀ ਗਲਿਆਰਿਆਂ ਦੇ ਵਿੱਚ ਫਿਰ ਤੋਂ ਹਲਚਲ ਮਚ ਗਈ ਕਿ ਕਾਰਨ ਕੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤੇ ਗਏ ਹੁਕਮਾਂ ਦੇ ਬਾਵਜੂਦ ਇਹਨਾਂ ਅਹੁਦੇਦਾਰਾਂ ਦੇ ਵੱਲੋਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਕਿਉਂ ਭੱਜਿਆ ਜਾ ਰਿਹਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਅਸੀਂ ਜ਼ਿੰਮੇਵਾਰੀਆਂ ਤੋਂ ਨਹੀਂ ਭੱਜ ਰਹੇ, ਪਰ ਅਕਾਲੀ ਦਲ ਸਾਡਾ ਸਾਥ ਨਹੀਂ ਦੇ ਰਿਹਾ, ਜੋ ਸਾਨੂੰ ਹੁਕਮ ਦਿੱਤੇ ਗਏ ਨੇ ਅਸੀਂ ਉਹਦੇ ਮੁਤਾਬਕ ਕੰਮ ਕਰਨਾ ਚਾਹੁੰਦੇ ਹਾਂ, ਪਰ ਅਕਾਲੀ ਦਲ ਸਾਨੂੰ ਕੰਮ ਨਹੀਂ ਕਰਨ ਦਿੱਤਾ ਦੇ ਰਿਹਾ। ਔਰ ਪ੍ਰੋਫੈਸਰ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਇੱਕ ਐਸਾ ਨਾਮ ਹੈ ਸਿੱਖ ਸਿਆਸਤ ਦਾ, ਜਿਨ੍ਹਾਂ ਦੇ ਲਿਖੇ ਹੋਏ ਕਾਲਮ, ਜਿਨ੍ਹਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਨੂੰ ਲੋਕ ਪੜ੍ਹ ਕੇ ਪੰਥ ਦੇ ਨਾਲ ਜੁੜਦੇ ਰਹੇ ਨੇ ਔਰ ਸਾਬਕਾ ਐਸਜੀਪੀਸੀ ਪ੍ਰਧਾਨ ਰਹੇ ਨੇ। ਇਹਨਾਂ ਦੇ ਨਾਲ, ਇਹਨਾਂ ਦੇ ਜਾਣ ਦੇ ਨਾਲ ਜੋ ਵੀ ਅਸੀਂ ਕੱਲ ਕੱਲ ਦੇ ਦਿਨ ਦੇ ਵਿੱਚ ਕੁਝ ਸਿੱਖ ਵਿਦਵਾਨਾਂ ਦੇ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਜੇ ਬਡੂੰਗਰ ਸਾਹਿਬ ਦਾ ਅਸਤੀਫਾ ਉਹਨਾਂ ਨੇ ਦਿੱਤਾ ਕਿਸੇ ਕਾਰਨਾਂ ਕਰਕੇ ਤੇ ਇਹ ਕਾਰਨ ਕੋਈ ਛੋਟਾ ਨਹੀਂ ਹੋਏਗਾ, ਕਿਉਂਕਿ ਅਕਾਲੀ ਦਲ ਆਪਣੀਆਂ ਜਿਹੜੀਆਂ ਮਨਮਾਨੀਆਂ ਕਰ ਰਿਹਾ ਉਸ ਦੇ ਨਾਲ ਜਿਹੜੇ ਸਿੱਖ ਪੰਥ ਦੇ ਨਾਲ ਜੁੜੇ ਹੋਏ ਲੋਕ ਨੇ, ਵਿਦਵਾਨ ਲੋਕ ਨੇ, ਉਹ ਪਿੱਛੇ ਹਟਦੇ ਹੋਏ ਨਜ਼ਰ ਆ ਰਹੇ ਨੇ। ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਕੀ ਹੋਇਆ, ਸਾਬਕਾ, ਹੁਣ ਤਾਂ ਸਾਬਕਾ ਹੋ ਗਏ ਨੇ, ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਨੇ, ਸ਼੍ਰੀ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਉਹ ਜਥੇਦਾਰ ਰਹੇ ਨੇ, ਉਹਨਾਂ ਨੂੰ ਫਾਰਗ ਕੀਤਾ ਗਿਆ, ਉਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕੀਤਾ ਗਿਆ। ਉਸ ਤੋਂ ਬਾਅਦ ਐਸਜੀਪੀਸੀ ਦੇ ਪ੍ਰਧਾਨ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦੇ ਵੱਲੋਂ ਅਸਤੀਫਾ ਦੇਣਾ। ਤੁਸੀਂ ਦੇਖੋ ਕਿ ਪਿਛਲੇ ਢਾਈ ਮਹੀਨਿਆਂ ਦੇ ਵਿੱਚ ਅਸੀਂ ਬਾਰ-ਬਾਰ ਇੱਕ ਗੱਲ ਦਾ ਜ਼ਿਕਰ ਕਰ ਰਹੇ ਹਾਂ ਕਿ ਦੋ ਦਸੰਬਰ ਤੋਂ ਬਾਅਦ ਪੰਥਕ ਧਿਰਾਂ ਦੇ ਵਿੱਚ ਕੀ ਹੋਇਆ ਕਿ ਵੱਡੇ ਵੱਡੇ ਜਿਹੜੇ ਨੁਮਾਇੰਦੇ ਨੇ ਉਹ ਹੁਣ ਅਸਤੀਫੇ ਦਿੰਦੇ ਹੋਏ ਨਜ਼ਰ ਆ ਰਹੇ ਨੇ। ਪਰ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਡੂੰਗਰ ਹੁਣਾਂ ਨੇ ਜਿਹੜੀ ਚਿੱਠੀ ਲਿਖੀ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਤੁਸੀਂ ਸਾਨੂੰ ਸੇਵਾਵਾਂ ਦਿੱਤੀਆਂ ਸੀ ਅਸੀਂ ਸਿਰ ਮੱਥੇ ਉਹਨਾਂ ਨੂੰ ਪ੍ਰਵਾਨ ਕੀਤਾ, ਪਰ ਜਿਹੜੀਆਂ ਸੇਵਾਵਾਂ ਕਰਨ ਦੇ ਲਈ ਸਾਨੂੰ ਕਿਹਾ ਗਿਆ ਸੀ ਅਕਾਲੀ ਦਲ ਸਾਡਾ ਉਹਦੇ ਵਿੱਚ ਸਹਿਯੋਗ ਨਹੀਂ ਕਰ ਰਿਹਾ, ਸੱਤ ਮੈਂਬਰੀ ਕਮੇਟੀ ਦੀ ਨਿਗਰਾਨੀ ਦੇ ਵਿੱਚ ਇਹ ਭਰਤੀ ਨਹੀਂ ਹੋ ਰਹੀ ਹੈ। ਔਰ ਬੈਠਕ ਦੇ ਵਿੱਚ ਬੈਠਣ ਦੇ ਲਈ ਆਉਣ ਦੇ ਲਈ ਕਿਹਾ ਸੀ ਬਲਵਿੰਦਰ ਸਿੰਘ ਭੂੰਦੜ ਹੁਣਾਂ ਨੂੰ, ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਕਾਰਜਕਾਰੀ ਪ੍ਰਧਾਨ ਨੇ, ਉਹ ਵੀ ਨਹੀਂ ਆਏ। ਔਰ ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਇਸੇ ਕਰਕੇ ਮੈਂ ਵੀ ਅਸਤੀਫਾ ਦੇ ਰਿਹਾ, ਇਹ ਬਡੂੰਗਰ ਹੁਣਾਂ ਦੇ ਵੱਲੋਂ ਕੱਲ ਕਹਿ ਕੇ ਤੇ ਅਸਤੀਫਾ ਦੇ ਦਿੱਤਾ ਗਿਆ। ਮਤਲਬ ਕੱਲ ਦੀ ਦਿਨ ਦੇ ਵਿੱਚ ਸਿਆਸਤ ਜਿਹੜੀ ਆ ਇੰਨੀ ਪੱਕੀ। ਔਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਈ ਵੱਡੇ ਖੁਲਾਸੇ ਕੀਤੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਦੁਖਦਾਈ ਹੈ ਕਿ ਪੰਥ ਦੇ ਉਹਨਾਂ ਵੱਡੇ ਆਗੂਆਂ ਦੇ ਵੱਲੋਂ ਅਹੁਦਿਆਂ ਤੋਂ ਅਸਤੀਫੇ ਦਿੱਤੇ ਜਾ ਰਹੇ ਨੇ ਔਰ ਇਹ ਅਸਤੀਫਿਆਂ ਤੋਂ ਇਹ ਸਾਫ਼ ਪਤਾ ਲੱਗਦਾ ਹੈ ਕਿ ਅਕਾਲੀ ਦਲ ਇਹਨਾਂ ਲੋਕਾਂ ਨੂੰ ਕੰਮ ਨਹੀਂ ਕਰਨ ਦੇ ਰਿਹਾ, ਇਹਨਾਂ ਲੋਕਾਂ ਦੇ ਉੱਪਰ ਕੋਈ ਦਬਾਅ ਹੈ। ਹਾਲਾਂਕਿ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਦੇ ਲਈ ਤਾਂ ਇਹ ਵੀ ਕਹਿ ਦਿੱਤਾ ਸੀ ਕਿ ਮੈਨੂੰ ਪਤਾ ਹੈ ਕਿ ਹਰਜਿੰਦਰ ਸਿੰਘ ਧਾਮੀ ਦੇ ਉੱਪਰ ਦਬਾਅ ਸੀ, ਪਰ ਉਹ ਜਿਹੜੇ ਅਹੁਦੇ ਦੇ ਉੱਤੇ ਬੈਠੇ ਨੇ ਉਹਨਾਂ ਨੂੰ ਉਹ ਦਬਾਅ ਝੱਲਣਾ ਚਾਹੀਦਾ ਸੀ, ਅਹੁਦੇ ਤੋਂ ਅਸਤੀਫਾ ਨਹੀਂ ਸੀ ਦੇਣਾ ਚਾਹੀਦਾ, ਭੱਜਣਾ ਨਹੀਂ ਸੀ ਚਾਹੀਦਾ। ਫਿਰ ਉਹਨਾਂ ਨੇ ਇੱਕ ਉੱਥੇ ਮਜ਼ਾਕੀਆ ਲਹਿਜੇ ਦੇ ਵਿੱਚ ਕਿਹਾ, ਪਰ ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਮੈਨੂੰ ਉਮੀਦ ਹੈ ਕਿ ਉਹਨਾਂ ਦਾ ਜਿਹੜਾ ਅਸਤੀਫਾ ਉਹ ਪ੍ਰਵਾਨ ਨਹੀਂ ਹੋਏਗਾ। ਜਦੋਂ ਮੀਡੀਆ ਅਦਾਰਿਆਂ ਨੇ ਪੁੱਛਿਆ ਵੀ ਕਿਉਂ, ਉਹ ਕਹਿੰਦੇ ਵੀ ਜਿਹੜੀ ਅੰਤਰਿਮ ਕਮੇਟੀ ਦੇ ਕੋਲ ਉਹਨਾਂ ਦਾ ਅਸਤੀਫਾ ਗਿਆ ਉਹ ਕਮੇਟੀ ਵੀ ਉਹਨਾਂ ਦੀ ਆਪ ਦੀ ਹੈ। ਉਹ ਕਹਿੰਦੇ ਕਿ ਦੋ ਦਸੰਬਰ ਤੋਂ ਬਾਅਦ ਇੱਕ ਸਕ੍ਰਿਪਟ ਲਿਖੀ ਗਈ ਸੀ ਅਕਾਲੀ ਦਲ ਦੇ ਵੱਲੋਂ, ਉਸ ਸਕ੍ਰਿਪਟ ਦੇ ਤਹਿਤ ਹੀ ਉਹਨਾਂ ਨੇ ਮੈਨੂੰ ਕੱਢਿਆ, ਉਸ ਸਕ੍ਰਿਪਟ ਦੇ ਤਹਿਤ ਹੀ ਇਹ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਔਰ ਉਹੀ ਸਕ੍ਰਿਪਟ ਦੇ ਵਿੱਚ ਸ਼ਾਇਦ ਲਿਖਿਆ ਹੋਇਆ ਕਿ ਇਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਹੋਏਗਾ। ਇਹ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਵੱਲੋਂ ਵੱਡੇ ਇਲਜ਼ਾਮ ਜਿਹੜੇ ਲਗਾਏ ਗਏ ਨੇ। ਪਰ ਹੁਣ ਇਹਨਾਂ ਸਾਰੀਆਂ ਚਰਚਾਵਾਂ ਦੇ ਵਿੱਚ ਅਕਾਲੀ ਦਲ ਇੱਕ ਵਾਰ ਫਿਰ ਤੋਂ ਕਟਹਿਰੇ ਦੇ ਵਿੱਚ ਖੜਾ ਨਜ਼ਰ ਆ ਰਿਹਾ ਕਿ ਦੋ ਦਸੰਬਰ ਦੇ ਵਿੱਚ ਅਕਾਲ ਤਖਤ ਤੇ ਜਾ ਕੇ ਜਿਹੜੀਆਂ ਮਾਫੀਆਂ ਮੰਗੀਆਂ ਸੀ, ਪਰ ਉਸ ਤੋਂ ਬਾਅਦ ਜੋ ਕੁਝ ਵੀ ਹੁਣ ਸਾਹਮਣੇ ਆ ਰਿਹਾ, ਅਕਾਲ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਜਿਹੜੇ ਹੁਕਮ ਦਿੱਤੇ ਗਏ ਸੀ ਉਹਨਾਂ ਨੂੰ ਨਾ ਮੰਨਣਾ, ਕਿਉਂਕਿ ਪੰਥਕ ਧਿਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਨਹੀਂ ਮੰਨਿਆ ਜਾ ਰਿਹਾ ਔਰ ਨਾ ਮੰਨਣਾ, ਉਸ ਦੇ ਨਾਲ ਇਹ ਵੱਡਾ ਉਲਟਫੇਰ ਜਿਹੜਾ ਹੈ, ਚਾਹੇ ਕੋਈ ਅਸਤੀਫੇ ਦੇ ਰਿਹਾ, ਚਾਹੇ ਕਿਸੇ ਨੂੰ ਬਾਹਰ ਕੱਢਿਆ ਜਾ ਰਿਹਾ, ਉਹ ਸਾਰੀ ਉਥਲ-ਪੁਥਲ ਜਿਹੜੀ ਹੋ ਰਹੀ ਹੈ। ਔਰ ਇੱਕ ਵੱਡੀ ਉਥਲ-ਪੁਥਲ ਇਸ ਸਾਰੀਆਂ ਸਿਨੈਰੀਓ ਤੋਂ ਬਾਅਦ ਕੱਲ੍ਹ ਕੀ ਹੋਈ ਹੈ, ਚਾਹੇ ਸੱਤ ਮੈਂਬਰੀ ਕਮੇਟੀ ਦੀ ਬੈਠਕ ਹੋਣੀ ਸੀ, ਉਸ ਬੈਠਕ ਦੇ ਵਿੱਚ ਪੰਜ ਵਿਅਕਤੀ ਪਹੁੰਚੇ, ਪੰਜ ਵਿਅਕਤੀ ਸੱਤ ਮੈਂਬਰੀ ਕਮੇਟੀ ਸੀ ਪਰ ਪੰਜ ਲੋਕ ਪਹੁੰਚੇ ਕਿਉਂਕਿ ਦੋ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ। ਪੰਜ ਲੋਕ ਜਿਹੜੇ ਪਹੁੰਚੇ ਉਹਨਾਂ ਨੇ ਵੀ ਇੱਕ ਚਿੱਠੀ ਲਿਖ ਦਿੱਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਭਾਈ ਸਾਡੇ ਹੱਥ ਕੁਛ ਨਹੀਂ, ਸਾਨੂੰ ਸਮਝ ਆ ਰਿਹਾ ਅਕਾਲੀ ਦਲ ਕੁਛ ਹੱਥ ਪੱਲੇ ਨਹੀਂ ਫੜਾ ਰਿਹਾ, ਤੁਸੀਂ ਦੱਸੋ ਵੀ ਇਹ ਪੰਜ ਮੈਂਬਰੀ ਕਮੇਟੀ ਅੱਗੇ ਚੱਲੇਗੀ ਜਾਂ ਇਹਨੇ ਕੀ ਕਰਨਾ ਹੈ, ਤੁਸੀਂ ਮਾਰਗਦਰਸ਼ਨ ਕਰੋ, ਸਾਨੂੰ ਕੁਛ ਸਮਝ ਨਹੀਂ ਲੱਗ ਰਿਹਾ। ਮਤਲਬ ਕਿ ਅਕਾਲੀ ਦਲ ਦੀ ਇੱਕ ਹੋਰ ਸ਼ਿਕਾਇਤ ਤੁਸੀਂ ਕਹਿ ਲਓ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਗਈ, ਅਕਾਲੀ ਦਲ ਦੀ ਇੱਕ ਹੋਰ ਸ਼ਿਕਾਇਤ ਪਹੁੰਚ ਗਈ ਬੰਡੂਕਰ ਸਾਹਿਬ ਦੇ ਰਾਹੀਂ ਅਕਾਲੀ ਦਲ ਦੀ, ਜਾਣੀ ਕਿ ਅਕਾਲੀ ਦਲ ਦੀਆਂ ਸ਼ਿਕਾਇਤਾਂ ਬਾਰ-ਬਾਰ ਪਹੁੰਚ ਰਹੀਆਂ ਨੇ। ਇਹ ਕੱਲ੍ਹ ਸਾਰੇ ਦਿਨ ਦੇ ਵਿੱਚ ਹੋਇਆ, ਪਰ ਸ਼ਾਮ ਹੁੰਦਿਆਂ ਹੁੰਦਿਆਂ ਇੱਕ ਖਬਰ ਹੋਰ ਸਾਹਮਣੇ ਆਈ ਕਿ ਰਖੜਾ ਸਾਹਿਬ ਦੇ ਘਰ ਇੱਕ ਪ੍ਰੈਸ ਕਾਨਫਰੰਸ ਹੋਈ, ਇੱਕ ਬੈਠਕ ਹੋਈ ਬਾਗੀ ਧੜੇ ਦੀ। ਬਾਗੀ ਧੜਾ, ਉਹ ਬਾਗੀ ਧੜਾ ਜਿਸ ਨੂੰ ਦੋ ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਬਾਗੀ ਵੀ ਦਾਗੀ ਨੇ ਔਰ ਉਹ ਆਪਣਾ ਚੁੱਲ੍ਹਾ ਸਮੇਟ ਲੈਣ, ਔਰ ਸੱਤ ਮੈਂਬਰੀ ਕਮੇਟੀ ਦੀ ਜਿਹੜੀ ਟੀਮ ਬਣਾਈ ਹੈ ਉਹਦੀ ਪ੍ਰਧਾਨਗੀ ਦੇ ਹੇਠ ਦੁਬਾਰਾ ਤੋਂ ਮੈਂਬਰਸ਼ਿਪ ਮੁਹਿੰਮ ਚਲਾਉਣ ਔਰ ਆਪਦੇ ਚੁੱਲ੍ਹੇ ਸਮੇਟ ਲੈਣ। ਔਰ ਬਾਗੀ ਧੜੇ ਨੇ ਆਪਦੇ ਚੁੱਲ੍ਹੇ ਸਮੇਟ ਲਏ ਸੀ, ਪਰ ਅਕਾਲੀ ਦਲ ਨੇ ਉਹਨਾਂ ਨੂੰ ਹੱਥ ਪੱਲੇ ਕੁਛ ਨਹੀਂ ਫੜਾਇਆ। ਔਰ ਫਿਰ ਤੋਂ ਕੱਲ੍ਹ ਬਾਗੀ ਧੜੇ ਦੀ ਇੱਕ ਬੈਠਕ ਜਿਹੜੀ ਆ ਉਹ ਰਖੜਾ ਸਾਹਿਬ ਦੇ ਘਰ ਹੋਈ ਹੈ। ਉਸ ਬੈਠਕ ਦੇ ਵਿੱਚ ਬਹੁਤ ਸਾਰੇ ਐਸੇ ਆਉਣ ਵਾਲੇ ਟਾਈਮ ਦੇ ਉੱਤੇ ਪ੍ਰੋਗਰਾਮ ਉਲੀਕ ਲਏ ਗਏ ਨੇ, ਧਾਰਮਿਕ ਪ੍ਰੋਗਰਾਮ।
ਉਹ ਉਲੀਕੇ ਗਏ ਨੇ। ਵੱਡੇ ਪੱਧਰ ਤੇ ਉਹਨਾਂ ਪ੍ਰੋਗਰਾਮਾਂ ਨੂੰ ਕਰਨ ਦੀ ਵਿਉਂਤਬੰਦੀ ਬਣਾ ਲਈ ਗਈ ਹੈ ਔਰ ਖਾਸ ਗੱਲ ਉਹਦੇ ਵਿੱਚ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਮੰਚ ਤੋਂ ਆ ਕੇ ਉਹਨਾਂ ਪ੍ਰੋਗਰਾਮਾਂ ਦੀਆਂ ਅਗਵਾਈਆਂ ਕਰਨਗੇ ਔਰ ਭਾਸ਼ਣ ਦੇਣਗੇ। ਸਿੱਧੇ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਆਉਣ ਵਾਲੇ ਟਾਈਮ ਤੇ ਅਕਾਲੀ ਦਲ ਦੀਆਂ ਮੁਸ਼ਕਲਾਂ ਹੋਰ ਵਧਣ ਵਾਲੀਆਂ ਨੇ ਔਰ ਗਿਆਨੀ ਹਰਪ੍ਰੀਤ ਸਿੰਘ ਉਹ ਕੱਲ੍ਹ ਵੀ ਕਹਿ ਚੁੱਕੇ ਨੇ ਕਿ ਮੇਰੇ ਕੋਲ ਐਸੇ ਐਸੇ ਰਾਜ ਨੇ, ਜੇ ਮੈਂ ਚਿੱਠੀਆਂ ਦੇਣ ਲੱਗ ਪਵਾਂ ਤੇ ਇਹਨਾਂ ਲੋਕਾਂ ਦੀਆਂ ਇਹਨਾਂ ਦੀਆਂ ਪੋਲਾਂ ਖੁੱਲ੍ਹ ਜਾਣ ਵੀ ਇਹਨਾਂ ਨੇ ਕੀ ਕੀ ਕੀਤਾ ਜਾਂ ਕੀ ਕੀ ਕਰ ਰਹੇ ਨੇ, ਇਹ ਲੋਕ ਕਟਹਿਰੇ ਦੇ ਵਿੱਚ ਆ ਕੇ ਖੜ੍ਹੇ ਹੋ ਜਾਣਗੇ। ਸੋ ਪੰਥਕ ਹਲਕਿਆਂ ਦੇ ਵਿੱਚ ਬਹੁਤ ਸਾਰੀ ਉਥਲ-ਪੁਥਲ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਹੋਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਥਲ-ਪੁਥਲ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਜਾਰੀ ਰਹਿਣ ਦੀ ਉਮੀਦ ਹੈ, ਕਿਉਂਕਿ ਜਿਸ ਤਰੀਕੇ ਦਾ ਤਾਣਾ ਬਾਣਾ ਹੁਣ ਬਣਦਾ ਹੋਇਆ ਨਜ਼ਰ ਆ ਰਿਹਾ। ਸੋ ਇਹ ਪੰਥਕ ਧਿਰਾਂ ਤੋਂ ਬਾਅਦ ਹੁਣ ਗੱਲ ਕਰਨੀ ਹੈ ਕਮੇਡੀਅਨ ਕਪਿਲ ਸ਼ਰਮਾ ਦੀ। ਕਪਿਲ ਸ਼ਰਮਾ ਦੇ ਖਿਲਾਫ ਕੱਲ੍ਹ ਲੁਧਿਆਣਾ ਦੇ ਵਿੱਚ ਇੱਕ ਐਫ ਆਈ ਆਰ ਦਰਜ ਕਰਵਾਈ ਗਈ ਹੈ। ਦਰਅਸਲ ਦੀਵਾਨ ਟੋਡਰਮਲ ਦੇ ਨਾਮ ਦੇ ਉੱਤੇ ਉਹਨਾਂ ਨੇ ਆਪਦੇ ਕਿਸੇ ਐਪੀਸੋਡ ਦੇ ਵਿੱਚ ਮਖੌਲ ਉਡਾਇਆ ਸੀ ਔਰ ਉਸ ਤੋਂ ਬਾਅਦ ਦਾ ਕਪਿਲ ਸ਼ਰਮਾ ਸ਼ੋਅ ਦੇ ਮੇਜ਼ਬਾਨ ਕਪਿਲ ਸ਼ਰਮਾ ਦੇ ਵੱਲੋਂ ਆਪਣੇ ਸ਼ੋਅ ਦੇ ਵਿੱਚ ਜਦੋਂ ਟੋਡਰਮਲ ਦੀਵਾਨ ਟੋਡਰਮਲ ਹੋਣਾਂ ਦੇ ਖਿਲਾਫ ਜਦੋਂ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਦੀ ਨਿਖੇਧੀ ਜਿਹੜੀ ਹੈ ਚਾਰੇ ਪਾਸੇ ਹੋਈ ਔਰ ਲੋਕਾਂ ਦਾ ਕਹਿਣਾ ਹੈ ਕਿ ਅਜਿਹਾ ਭੱਦਾ ਮਜ਼ਾਕ ਜਿਹੜਾ ਹੈ ਉਹ ਮਹਾਂਪੁਰਸ਼ਾਂ ਦੇ ਨਾਲ ਨਹੀਂ ਕਰਨਾ ਚਾਹੀਦਾ। ਇਸ ਦੇ ਵਿਰੋਧ ਦੇ ਵਿੱਚ ਲੁਧਿਆਣਾ ਦੇ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਕਪਿਲ ਸ਼ਰਮਾ ਦੇ ਖਿਲਾਫ ਉਹਨਾਂ ਨੇ ਇੱਕ ਸ਼ਿਕਾਇਤ ਦਰਜ ਕਰਵਾਈ ਔਰ ਲੋਕਾਂ ਦਾ ਕਹਿਣਾ ਹੈ ਕਿ ਕਪਿਲ ਸ਼ਰਮਾ ਜੋ ਕਮੇਡੀਅਨ ਨੇ ਔਰ ਉਸ ਦੇ ਸ਼ੋਅ ਦੇ ਵਿੱਚ ਐਸੀਆਂ ਸ਼ਖਸੀਅਤਾਂ ਦਾ ਮਜ਼ਾਕ ਉਡਾਉਣਾ ਜਿਹੜਾ ਉਹ ਮੰਦਭਾਗਾ, ਐਸਾ ਨਹੀਂ ਹੋਣਾ ਚਾਹੀਦਾ। ਸੋ ਕਪਿਲ ਸ਼ਰਮਾ ਦੇ ਖਿਲਾਫ ਇੱਕ ਕੱਲ੍ਹ ਜਿਹੜੀ ਪਟੀਸ਼ਨ ਹੈ ਪਾਈ ਹੈ। ਔਰ ਦੂਸਰੇ ਪਾਸੇ ਏਕਤਾ ਸਰਗਰਮੀਆਂ ਦੇ ਤਹਿਤ ਦੋਵਾਂ ਫੋਰਮਾਂ ਨੇ, ਯਾਨੀ ਕਿ ਖਨੌਰੀ ਬਾਰਡਰ ਦੇ ਉੱਪਰ ਵੀ ਔਰ ਸ਼ੰਭੂ ਮੋਰਚੇ ਦੇ ਉੱਪਰ ਵੀ ਕੱਲ੍ਹ ਇੱਕ ਇਹ ਦੋਵੇਂ ਮੋਰਚਿਆਂ ਦੇ ਵੱਲੋਂ ਇੱਕ ਕੱਲ੍ਹ ਵੱਡਾ ਕਦਮ ਚੁੱਕਿਆ ਗਿਆ। ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸਰਵਣ ਸਿੰਘ ਪੰਧੇਰ ਹੋਣਾਂ ਦੇ ਵੱਲੋਂ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਐਸਕੇਐਮ ਜਿਹੜੀ ਸਿਆਸੀ ਸੀ, ਐਸਕੇਐਮ ਭਾਰਤ ਸੀ, ਰਾਜੇਵਾਲ ਹੋਣਾਂ ਵਾਲਾ ਜਾਂ ਤੁਸੀਂ ਕਹੋ ਉਗਰਾਹਾਂ ਹੋਣਾਂ ਵਾਲਾ, ਦਰਸ਼ਨਪਾਲ ਹੋਣਾਂ ਵਾਲਾ, ਉਹਨਾਂ ਦੇ ਵੱਲੋਂ ਹੀ ਇਹਨਾਂ ਨੂੰ ਏਕਤਾ ਦੇ ਸੱਦੇ ਦਿੱਤੇ ਜਾ ਰਹੇ ਸੀ ਕਿ ਬੈਠਕਾਂ ਕਰੀਏ। ਪਰ ਕੱਲ੍ਹ ਇੱਕ ਵੱਡੀ ਡਿਵੈਲਪਮੈਂਟ ਹੋਈ ਹੈ ਕਿਸਾਨੀ ਅੰਦੋਲਨ ਦੇ ਵਿੱਚ ਕਿ ਇਹ ਦੋ ਫੋਰਮ ਜਿਹੜੇ ਬੈਠੇ ਨੇ ਸ਼ੰਭੂ ਤੇ ਖਨੌਰੀ ਮੋਰਚੇ ਦੇ ਉੱਪਰ, ਇਹਨਾਂ ਦੇ ਵੱਲੋਂ ਇੱਕ ਚਿੱਠੀ ਭੇਜੀ ਗਈ ਹੈ ਕਿ ਆਪਾਂ ਏਕਤਾ ਦੇ ਲਈ ਅਗਲੀ ਬੈਠਕ ਕਰੀਏ। ਸਤਾਈ ਫਰਵਰੀ ਨੂੰ ਅਗਲੀ ਬੈਠਕ ਜਿਹੜੀ ਹੈ ਕਿਸਾਨਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਕੀਤੀ ਜਾਏਗੀ ਔਰ ਉਸ ਉਸ ਬੈਠਕ ਦੇ ਵਿੱਚ ਏਕਤਾ ਨੂੰ ਵਧਾਉਣ ਦੇ ਲਈ ਆਉਣ ਵਾਲੇ ਟਾਈਮ ਦੇ ਵਿੱਚ ਉਪਰਾਲੇ ਜਿਹੜੇ ਨੇ ਉਹ ਕੀਤੇ ਜਾਣਗੇ। ਪਰ ਦੇਖਣਾ ਹੋਏਗਾ ਕਿ ਹੁਣ ਏਕਤਾ ਦਾ ਜਿਹੜਾ ਇਹ ਮਸਲਾ ਹੈ ਉਹ ਕਦੋਂ ਕੁ ਤੱਕ, ਕਿੱਥੇ ਕੁ ਤੱਕ ਪਹੁੰਚਦਾ, ਉਹ ਉਹਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਰਹਿਣਗੀਆਂ। ਸੋ ਬੀਤੇ ਕੱਲ੍ਹ ਇੱਕ ਵਾਰ ਫਿਰ ਤੋਂ ਅਰਵਿੰਦ ਕੇਜਰੀਵਾਲ ਦੇ ਵੱਲੋਂ ਲੋਕ ਸਭਾ ਹਲਕਾ ਇੰਚਾਰਜਾਂ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ ਨੇ। ਲਗਾਤਾਰ ਉਹ ਪੰਜਾਬ ਤੋਂ ਲੋਕਾਂ ਨੂੰ ਆਪਣੀ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਨੁਮਾਇੰਦਿਆਂ ਨੂੰ ਬੁਲਾ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਵਿਧਾਇਕਾਂ ਤੇ ਵਜ਼ੀਰਾਂ ਨੂੰ ਸੱਦਿਆ, ਉਸ ਤੋਂ ਬਾਅਦ ਉਹਨਾਂ ਨੇ ਹੋਰ ਲੋਕਾਂ ਨੂੰ, ਇੰਚਾਰਜਾਂ ਨੂੰ ਸੱਦਿਆ ਔਰ ਹੁਣ ਹਲਕਾ ਇੰਚਾਰਜਾਂ ਨੂੰ ਉਹਨਾਂ ਦੇ ਵੱਲੋਂ ਸੱਦਿਆ ਗਿਆ ਔਰ ਹਲਕਾ ਇੰਚਾਰਜਾਂ ਤੋਂ ਉਹਨਾਂ ਨੇ ਫੀਡਬੈਕ ਵੀ ਲਿਆ। ਔਰ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਹਲਕਾ ਇੰਚਾਰਜਾਂ ਨੇ ਜਾ ਕੇ ਸ਼ਿਕਾਇਤਾਂ ਅਰਵਿੰਦ ਕੇਜਰੀਵਾਲ ਨੂੰ ਇਹ ਲਗਾ ਦਿੱਤੀਆਂ ਨੇ ਕਿ ਨਾ ਸਾਡੀ ਵਿਧਾਇਕ ਸੁਣਦੇ ਨੇ, ਨਾ ਸਾਡੀ ਸਾਡੇ ਐਮਪੀ ਸੁਣਦੇ ਨੇ, ਨਾ ਹੀ ਪ੍ਰਸ਼ਾਸਨਿਕ ਅਧਿਕਾਰੀ ਸਾਡੀ ਗੱਲ ਮੰਨ ਰਹੇ ਨੇ। ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਕਹੋ ਵੀ ਅਸੀਂ ਜਦੋਂ ਲੋਕਾਂ ਦੇ ਕੋਈ ਕੰਮ ਕਰਵਾਉਣ ਜਾਂਦੇ ਤਾਂ ਸਾਡੇ ਕੰਮ ਹੋਣੇ ਚਾਹੀਦੇ। ਸੂਤਰਾਂ ਦੇ ਹਵਾਲੇ ਤੋਂ ਇਹ ਜਿਹੜੇ ਲੋਕ ਅੰਦਰ ਬੈਠੇ ਸੀ, ਉਹਨਾਂ ਦੇ ਨਾਲ ਕਿਸੇ ਮੀਡੀਆ ਅਦਾਰੇ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਅੰਦਰ ਸ਼ਿਕਾਇਤਾਂ ਜਿਹੜੀਆਂ ਅਰਵਿੰਦ ਕੇਜਰੀਵਾਲ ਦੇ ਵੱਲੋਂ ਲੱਗੀ ਕੋਲ ਲੱਗੀਆਂ ਨੇ ਕਿ ਪ੍ਰਸ਼ਾਸਨਿਕ ਅਧਿਕਾਰੀ ਸਾਡੀ ਗੱਲ ਨਹੀਂ ਮੰਨ ਰਹੇ, ਉਹਨਾਂ ਨੂੰ ਕਹੋ ਜੇ ਅਸੀਂ ਲੋਕਾਂ ਦੇ ਕੰਮ ਨਹੀਂ ਕਰਵਾਵਾਂਗੇ ਤੇ ਆਉਣ ਵਾਲੇ ਟਾਈਮ ਤੇ ਲੋਕ ਸਾਡੇ ਕਹਿਣ ਤੇ ਵੋਟਾਂ ਨਹੀਂ ਪਾਣਗੇ। ਇਸ ਕਰਕੇ ਸਾਡੀ ਗੱਲ ਪ੍ਰਸ਼ਾਸਨਿਕ ਅਧਿਕਾਰੀ ਮੰਨਣ, ਲੋਕਾਂ ਦੇ ਅਸੀਂ ਛੋਟੇ-ਮੋਟੇ ਜਿਹੜੇ ਕੰਮ ਆ ਜਾ ਕੇ ਦਫ਼ਤਰਾਂ ਦੇ ਵਿੱਚ ਕਰਵਾ ਸਕੀਏ, ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਚੋਣਾਂ ਹੋਣ ਤੇ ਸਾਨੂੰ ਵੋਟਾਂ ਇਹਨਾਂ ਲੋਕਾਂ ਦੇ ਵੱਲੋਂ ਪਾਈਆਂ ਜਾਣ। ਸੋ ਇਹ ਸੀ ਅੱਜ ਦੀਆਂ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਸੋ ਅੱਜ ਤੋਂ ਇੱਕ ਅਸੀਂ ਖਾਸ ਐਪੀਸੋਡ, ਇੱਕ ਖਾਸ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਕਿਉਂਕਿ ਚੈਂਪੀਅਨਸ ਟਰਾਫੀ ਦੋ ਹਜ਼ਾਰ ਪੱਚੀ ਸ਼ੁਰੂ ਹੋ ਰਹੀ ਹੈ ਔਰ ਅੱਜ ਦਾ ਪਹਿਲਾ ਮੈਚ ਜਿਹੜਾ ਹੈ, ਉਸ ਤੋਂ ਪਹਿਲਾਂ ਪਾਕਿਸਤਾਨ ਔਰ ਨਿਊਜ਼ੀਲੈਂਡ ਦੇ ਵਿਚਕਾਰ ਇਹ ਮੈਚ ਹੋਏਗਾ ਔਰ ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਉਹ ਸਾਰੀ ਅਪਡੇਟ ਦੇਵਾਂਗੇ ਕਿ ਕਿਹੜੇ-ਕਿਹੜੇ ਪਲੇਅਰ ਅੱਜ ਦੋਵੇਂ ਟੀਮਾਂ ਦੇ ਵੱਲੋਂ ਖੇਲਣਗੇ ਔਰ ਇਸ ਚੈਂਪੀਅਨਸ ਟਰਾਫੀ ਦੇ ਵਿੱਚ ਕੀ ਕੁਝ ਰਹਿਣ ਵਾਲਾ ਇਸ ਵਾਰ ਖਾਸ, ਕਿੰਨੇ ਮੈਚ ਹੋਣਗੇ, ਕਿੱਥੇ-ਕਿੱਥੇ ਮੈਚ ਹੋਏਗਾ, ਭਾਰਤ ਦਾ ਕਿਹੜਾ-ਕਿਹੜਾ ਮੈਚ ਹੈ ਔਰ ਚੈਂਪੀਅਨਸ ਟਰਾਫੀ ਦੇ ਵਿੱਚ ਇਸ ਵਾਰ ਕੀ ਕੁਝ ਖਾਸ ਹੋਣ ਵਾਲਾ। ਜੋ ਜੋ ਕੁਝ ਵੀ ਤੁਸੀਂ ਇਹ ਅੱਜ ਇਸ ਵਾਰ ਚੈਂਪੀਅਨਸ ਟਰਾਫੀ ਦੇ ਵਿੱਚ ਦੇਖੋਗੇ, ਇਹ ਰੋਜ਼ ਅਸੀਂ ਸ਼ੋਅ ਤੁਹਾਨੂੰ ਦਿਖਾਵਾਂਗੇ ਆਪਣਾ ਔਰ ਉਹਦੇ ਵਿੱਚ ਦੱਸਾਂਗੇ ਕਿ ਅੱਜ ਦੀ ਕਿਹੜੀ-ਕਿਹੜੀ ਟੀਮ ਸੰਭਾਵਿਤ ਹੋ ਸਕਦੀ ਹੈ ਔਰ ਚੈਂਪੀਅਨਸ ਟਰਾਫੀ ਦੀ ਅਗਲੀ ਡਿਵੈਲਪਮੈਂਟ ਕੀ ਆ। ਉਹਨੂੰ ਦੇਖਣ ਦੇ ਲਈ ਤੁਸੀਂ ਸਾਡੇ ਜੇ ਪੇਜ ਨੂੰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤੇ ਸਾਡੇ ਪੇਜ ਨੂੰ ਫੋਲੋ ਕਰੋ, ਜੇ ਤੁਸੀਂ ਸਾਨੂੰ YouTube ਤੇ ਸੁਣ ਰਹੇ ਹੋ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਔਰ ਲੋਕਾਂ ਤੱਕ ਵੱਧ ਤੋਂ ਵੱਧ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰੋ ਔਰ ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਚੈਂਪੀਅਨਸ ਟਰਾਫੀ ਦੋ ਹਜ਼ਾਰ ਪੱਚੀ ਤੇ। ਬਹੁਤ ਬਹੁਤ ਧੰਨਵਾਦ।